ਭਗਵਾਨ ਵਾਲਮੀਕ ਮਹਾਰਾਜ ਜੀ ਦੇ ਇਸ PARGAT DIVAS ਦੇ ਉੱਤੇ ਸਮਾਜ ਨੂੰ, ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਜਿਹੜਾ ਸੰਦੇਸ਼ ਆ, ਉਹ ਪੂਰੀ ਦੁਨੀਆ ਨੂੰ ਦਿੱਤਾ, ਇਕੱਲੇ ਭਾਰਤ ਵਾਸਤੇ ਨਹੀਂ ਦਿੱਤਾ। ਉਹਨਾਂ ਨੇ ਇਹੀ ਸੰਦੇਸ਼ ਦਿੱਤਾ, ਜੀਓ ਔਰ ਜੀਣੇ ਦਿਓ। ਸਭ ਤੋਂ ਪਹਿਲਾਂ ਉਹਨਾਂ ਦੇ ਹੱਥ 'ਚ ਕਲਮ ਹੈ। ਜਿਹੜੀ ਕਲਮ ਹੈ ਨਾ, ਉਹਨਾਂ ਨੇ ਲਿਖਿਆ ਸੰਸਾਰ ਕਾ ਮੂਲ ਆਧਾਰ ਹੀ ਗਿਆਨ ਹੈ। ਉਹੀ ਕਲਮ ਬਾਬਾ ਸਾਹਿਬ ਵੀ ਕਹਿ ਰਹੇ, ਸ਼ਿਕਸ਼ਿਤ ਬਣੋ, ਸੰਗਠਿਤ ਹੋਵੋ ਤਾਂ ਸੰਘਰਸ਼ ਕਰੋ। ਪਹਿਲਾਂ ਹੀ ਪੜ੍ਹਾਈ।
ਬਾਈ Live News channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਭਗਵਾਨ ਵਾਲਮੀਕ ਮੰਦਿਰ ਬਸਤੀ ਸ਼ੇਖ ਵਿਖੇ, ਜੋ ਟਿਊਸ਼ਨ ਸੈਂਟਰ ਆ, ਉੱਥੇ ਸਾਡੇ ਨਾਲ ਸਤਿਕਾਰਯੋਗ ਬਿਸ਼ਨ ਦਾਸ ਸਹੋਤਾ ਜੀ ਬੈਠੇ ਹਨ। ਸਰ, ਸਭ ਤੋਂ ਪਹਿਲਾਂ ਜੈ ਭੀਮ ਜੀ।
ਸਭ ਤੋਂ ਪਹਿਲਾਂ ਬਾਈ ਨਿਊਜ਼ ਚੈਨਲ ਦਾ ਧੰਨਵਾਦ ਆ। ਇਸ ਕਰਕੇ ਜ਼ਿਆਦਾ ਧੰਨਵਾਦ ਆ ਕਿ ਜਿਹੜਾ ਚੈਨਲ ਇਹਨੇ ਆਵਾਜ਼ ਸਾਡੀ ਸਾਰੀ ਦੁਨੀਆ 'ਤੇ ਪਹੁੰਚਾਉਣੀ ਹੈ।
ਸਰ, ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ PARGAT DIVAS ਜਿਹੜਾ ਬਹੁਤ ਨਜ਼ਦੀਕ ਨਜ਼ਦੀਕ ਆ ਗਿਆ। ਇਕੱਲਾ ਜਲੰਧਰ ਹੀ ਨਹੀਂ, ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਸਗੋਂ ਦੁਨੀਆ ਦੇ ਹਰ ਦੇਸ਼ ਵਿੱਚ, ਹਰ ਮਤਲਬ ਕੋਨੇ-ਕੋਨੇ ਵਿੱਚ ਮਨਾਇਆ ਜਾਣਾ। ਭਗਵਾਨ ਵਾਲਮੀਕ ਮਹਾਰਾਜ ਜੀ ਦੇ ਇਸ PARGAT DIVAS ਦੇ ਉੱਤੇ ਸਮਾਜ ਨੂੰ, ਪੰਜਾਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕੀ ਦਇਆਵਾਨ ਜੀ ਦਾ ਜਿਹੜਾ ਸੰਦੇਸ਼ ਆ, ਉਹ ਪੂਰੀ ਦੁਨੀਆ ਨੂੰ ਦਿੱਤਾ, ਇਕੱਲੇ ਭਾਰਤ ਵਾਸਤੇ ਨਹੀਂ ਦਿੱਤਾ। ਉਹਨਾਂ ਨੇ ਇਹੀ ਸੰਦੇਸ਼ ਦਿੱਤਾ, ਜੀਓ ਔਰ ਜੀਣੇ ਦਿਓ। ਸਭ ਤੋਂ ਪਹਿਲਾਂ ਉਹਨਾਂ ਦੇ ਹੱਥ 'ਚ ਕਲਮ ਹੈ। ਜਿਹੜੀ ਕਲਮ ਹੈ ਨਾ, ਉਹਨਾਂ ਨੇ ਲਿਖਿਆ ਸੰਸਾਰ ਕਾ ਮੂਲ ਆਧਾਰ ਹੀ ਗਿਆਨ ਹੈ। ਉਹੀ ਕਲਮ ਬਾਬਾ ਸਾਹਿਬ ਵੀ ਕਹਿ ਰਹੇ, ਸ਼ਿਕਸ਼ਿਤ ਬਣੋ, ਸੰਗਠਿਤ ਹੋਵੋ ਤਾਂ ਸੰਘਰਸ਼ ਕਰੋ। ਪਹਿਲਾਂ ਹੀ ਪੜ੍ਹਾਈ। ਅੱਜ ਤੋਂ ਸਾਰੇ ਸਮਾਜ ਨੂੰ, ਜਿੰਨਾ ਵੀ ਦਲਿਤ ਸਮਾਜ ਆ, ਉਹਨਾਂ ਦੇ ਪ੍ਰਗਟ ਤੇ ਇਹ ਵਧਾਈ ਆ ਕਿ ਉਹਨਾਂ ਨੂੰ, ਹਰ ਬੱਚੇ ਨੂੰ ਕਲਮ ਹੱਥ 'ਚ ਆਵੇ ਔਰ ਪੜ੍ਹਾਈ ਦਾ ਕੰਮ ਕਰੀਏ ਆਪਾਂ, ਚਾਹੇ ਮੰਦਰ ਹੋਵੇ, ਉਸ ਮੰਦਰਾਂ ਦੇ ਵਿੱਚ ਆਪਾਂ ਸੈਂਟਰ ਖੋਲ੍ਹੀਏ, ਕੰਪਿਊਟਰ ਸੈਂਟਰ ਖੋਲ੍ਹੀਏ, ਸਿਲਾਈ ਸੈਂਟਰ ਖੋਲ੍ਹੀਏ, ਜਿਹੜੇ ਸਾਡੇ ਬੱਚੇ ਆ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਜਿਵੇਂ ਦੱਸਿਆ ਕਿ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਹੱਥ ਵਿੱਚ ਕਲਮ ਹੈ ਜੋ ਸਾਨੂੰ ਗਿਆਨਵਾਨ ਬਣਨ ਦਾ ਸੰਦੇਸ਼ ਦਿੰਦੀ ਹੈ। ਤੁਸੀਂ ਡਾਕਟਰ ਅੰਬੇਡਕਰ ਸਾਹਿਬ ਜੀ ਬਾਰੇ ਵੀ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਪੜ੍ਹੋ ਜ਼ਰੂਰ ਤੇ ਸੰਘਰਸ਼ ਕਰੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਪੜ੍ਹਨ ਤੇ ਜੁੜਨ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਬਹੁਤ ਸਾਰੇ ਸੰਦੇਸ਼ ਸਾਡੇ ਮਹਾਨ ਮਹਾਂਪੁਰਸ਼ਾਂ ਨੇ ਦਿੱਤੇ ਆ। ਜਿਵੇਂ ਮਹਾਰਾਜ ਜੀ ਕਹਿੰਦੇ ਕਿ ਮਾਧੋ ਵਿਦਿਆ ਹਿਤਕੀਨ, ਵਿਵੇਕ ਮਲੀਨ। ਸੋ ਵਿੱਦਿਆ ਤੋਂ ਬਗੈਰ ਜਿਹੜਾ ਇਨਸਾਨ ਆ, ਉਹਦਾ ਜਿਹੜਾ ਕਹਿ ਸਕਦੇ ਹਾਂ ਕਿ ਉਹਨੂੰ ਗਿਆਨ ਨਹੀਂ ਹੋ ਸਕਦਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ PARGAT DIVAS ਦੇ ਮੌਕੇ ਸਮੂਹ ਸੰਗਤਾਂ ਨੂੰ ਜਿੱਥੇ ਮੁਬਾਰਕਾਂ ਦਿੱਤੀਆਂ, ਉੱਥੇ ਇੱਕ ਸੰਦੇਸ਼ ਵੀ ਦਿੱਤਾ ਆ ਸਮਾਜ ਦੇ ਲੋਕਾਂ ਨੂੰ ਕਿ ਬੱਚਿਆਂ ਦੇ ਹੱਥ ਵਿੱਚ ਕਲਮਾਂ ਫੜਾਓ ਔਰ ਉਹ ਪੜ੍ਹਨ ਲਿਖਣਗੇ, ਉਹਨਾਂ ਦੇ ਹੱਥ 'ਚ ਡਿਗਰੀਆਂ ਆਉਣਗੀਆਂ। ਜਦੋਂ ਡਿਗਰੀਆਂ ਆਉਣਗੀਆਂ ਤਾਂ ਫਿਰ ਨੌਕਰੀਆਂ 'ਤੇ ਵੀ ਲੱਗਣਗੇ। ਜੇ ਨੌਕਰੀ ਨਹੀਂ ਵੀ ਮਿਲਦੀ ਤਾਂ ਕਿਤੇ ਨਾ ਕਿਤੇ ਵਧੀਆ ਕਾਰੋਬਾਰ ਉਹ ਸੈੱਟ ਕਰ ਸਕਦੇ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਵੀ ਬਾਈ ਲਾਈਵ ਨਿਊਜ਼ ਦੇ ਉੱਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ PARGAT DIVAS ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਸਰ, ਜੈ ਗੁਰਦੇਵ, ਜੈ ਭੀਮ, ਜੈ ਭਗਵਾਨ ਮਹਰਸ਼ੀ ਵਾਲਮੀਕ। ਧੰਨਵਾਦ।